ਮੇਰੀ ਗੱਲ ਦਾ ਬੁਰਾ ਨਾ ਮੰਨਿਓ, ਪਰ ਸਾਨੂੰ ਬੇਵਕੂਫ ਬਣਾਉਣਾ ਬਹੁਤ ਜ਼ਿਆਦਾ ਸੌਖਾ ਹੈ। ਪਹਿਲਾਂ ਆਹ ਵੀਡੀਓ ਦੇਖੋ ਤੁਸੀਂ।
ਸੰਗਤ ਜੀ, ਜੋ ਤੁਸੀਂ ਤਵੀ ਦੇਖ ਰਹੇ ਹੋ, ਇਹ ਉਹੀ ਤਵੀ ਆ ਜਿਸ ਦੇ ਉੱਤੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਤਸੀਹੇ ਦਿੱਤੇ ਗਏ ਸੀ। ਸਾਰੇ ਜਣੇ ਦਰਸ਼ਨ ਕਰੋ ਤੇ ਵਾਹਿਗੁਰੂ ਜੀ ਲਿਖ ਕੇ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ।
ਇਹ ਬਿਲਕੁਲ ਗਲਤ ਜਾਣਕਾਰੀ ਆ। ਇਹ ਗਲਤ ਜਾਣਕਾਰੀ ਤੇਰਾਂ ਲੱਖ ਲੋਕਾਂ ਨੇ ਦੇਖੀ ਹੋਈ ਆ ਔਰ ਮੈਨੂੰ ਬੜਾ ਅਫਸੋਸ ਹੋਇਆ ਜਦੋਂ ਮੈਂ ਇਹ ਰੀਲ ਦੇ ਕਮੈਂਟਸ ਪੜ੍ਹੇ, ਨੱਬੇ ਤੋਂ ਪਚਾਨਵੇਂ ਪਰਸੈਂਟ ਕਮੈਂਟ ਸੀਗੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਇਤਿਹਾਸਿਕ ਤਵੀ ਨਹੀਂ ਹੈਗੀ, ਇਹ ਤਵੀ ਇੱਕ ਮਾਡਲ ਦੀ ਤਰ੍ਹਾਂ ਬਣਾਈ ਹੋਈ ਆ ਜੋ virsate Khalsa ਅਨੰਦਪੁਰ ਸਾਹਿਬ ਵਿਖੇ ਮੌਜੂਦ ਆ। ਹੁਣ ਇਹ ਜਿਹੜੀ ਗਲਤ ਜਾਣਕਾਰੀ ਆ ਉਹ ਸਤਾਈ ਹਜ਼ਾਰ ਲੋਕਾਂ ਨੇ ਸ਼ੇਅਰ ਕੀਤੀ ਹੋਈ ਆ, ਤੁਸੀਂ ਯਕੀਨ ਕਰ ਸਕਦੇ ਹੋ? ਮੈਨੂੰ ਪਤਾ ਜੋ ਸਹੀ ਜਾਣਕਾਰੀ ਇੱਥੇ ਅਸੀਂ ਦੇ ਰਹੇ ਆ ਉਹ ਬਹੁਤ ਘੱਟ ਸ਼ੇਅਰ ਹੋਊਗੀ, ਕਿਉਂਕਿ ਗਲਤ ਜਾਣਕਾਰੀ ਅਸੀਂ ਜ਼ਿਆਦਾ ਸ਼ੇਅਰ ਕਰਦੇ ਹਾਂ ਔਰ ਸਹੀ ਜਾਣਕਾਰੀ ਜਿੰਨਾ ਚਿਰ ਅਸੀਂ ਵੱਧ ਨਹੀਂ ਸ਼ੇਅਰ ਕਰਾਂਗੇ, ਉਨਾ ਚਿਰ ਸਾਡੇ ਇਤਿਹਾਸ 'ਚ ਮਿਲਾਵਟ ਹੁੰਦੀ ਰਹੇਗੀ।